ਨਾਮ ਕੇ ਧਾਰੇ ਸਗਲੇ ਜੰਤ, ਨਾਮ ਕੇ ਧਾਰੇ ਖੰਡ ਬ੍ਰਹਮੰਡ। ਨਾਮ ਦੇ ਵਿੱਚੋਂ ਹੀ ਸਾਰੀਆਂ ਚੀਜ਼ਾਂ ਦਾ ਜਨਮ ਹੋਇਆ ਹੈ। ਨਾਮ ਦੇ ਕਰਕੇ ਹੀ ਖੰਡ ਤੇ ਬ੍ਰਹਮੰਡ ਹਨ। ਨਾਮ ਦੇ ਕਰਕੇ ਹੀ ਸਾਰੇ ਜੀਵ ਹਨ। ਜੇ ਨਾਮ ਨਾ ਹੁੰਦਾ ਤਾਂ ਕੁਝ ਵੀ ਨਹੀਂ ਸੀ ਹੋਣਾ। ਇਹਦਾ ਮਤਲਬ ਜੇ ਨਾਮ ਹੈ ਤਾਂ ਸਭ ਕੁਝ ਹੈ, ਨਾਮ ਤੋਂ ਬਿਨਾਂ ਕੁਝ ਨਹੀਂ ਹੈ। ਤੇ ਸਾਹਿਬ ਜੀ ਕਹਿੰਦੇ ਨੇ, ਜਦੋਂ ਰਮੇ ਹੋਏ ਪਰਮਾਤਮਾ ਦੀ ਕੋਈ ਸਿਫਤ ਕਰਦਾ ਹੈ, ਸਾਰੇ ਕਿਤੇ ਹਾਜ਼ਰ ਨਾਜ਼ਰ ਵਾਹਿਗੁਰੂ ਦੀ ਸਿਫਤ ਵਿੱਚ ਕੋਈ ਯਾਦ ਵਿੱਚ ਜੁੜਦਾ ਹੈ, ਤਾਂ ਉਹਦੇ ਅੰਦਰ ਸੁੱਖ ਆਉਣਾ ਸ਼ੁਰੂ ਹੋ ਜਾਂਦੇ ਨੇ, ਉਹਦੇ ਅੰਦਰ ਟਿਕਾਅ ਬਣਨਾ ਸ਼ੁਰੂ ਹੋ ਜਾਂਦਾ ਹੈ। ਜਿਉਂ-ਜਿਉਂ ਪਰਮੇਸ਼ਰ ਦੇ ਨਾਮ ਦਾ ਆਰਾਧਨ ਹੁੰਦਾ ਹੈ, ਵਾਹਿਗੁਰੂ ਦੀ ਸਿਫਤ ਹੁੰਦੀ ਹੈ, ਤਿਉਂ-ਤਿਉਂ ਅੰਦਰ ਟਿਕ ਜਾਂਦਾ ਹੈ। ਅੰਦਰ ਟਿਕੇ ਦੀ ਨਿਸ਼ਾਨੀ ਕੀ ਹੈ? ਬੁਰੇ ਖਿਆਲਾਂ ਤੋਂ, ਗੰਦੇ ਖਿਆਲਾਂ ਤੋਂ ਮੁਕਤ ਹੋ ਜਾਈਦਾ ਹੈ ਔਰ ਅੰਦਰ ਇੱਕ ਟਿਕਾਅ ਬਣ ਜਾਂਦਾ, ਜਿਵੇਂ ਬਾਹਰੀ ਤੌਰ ਤੇ ਸਵੇਰੇ ਸਵੇਰੇ ਟਿਕਾਅ ਹੁੰਦਾ ਹੈ, ਕੋਈ ਵੀ ਰੌਲਾ ਰੱਪਾ ਨਹੀਂ ਹੁੰਦਾ, ਤੇ ਅੰਦਰ ਵੀ ਮਨੁੱਖ ਦੇ ਫਿਰ ਰੌਲਾ ਰੱਪਾ ਨਹੀਂ ਹੁੰਦਾ, ਅੰਦਰ ਬਿਲਕੁਲ ਟਿਕਾਅ ਬਣਿਆ ਹੁੰਦਾ ਹੈ, ਬਹੁਤ ਜ਼ਿਆਦਾ ਸਹਿਜ ਬਣਿਆ ਹੁੰਦਾ ਹੈ। ਇੱਕੇ ਦਿਨ ਨਹੀਂ ਬਣਦਾ, ਸਮਾਂ ਲੱਗਦਾ ਹੈ। ਜਿਵੇਂ ਕੋਈ ਵੀ ਕੰਮ ਅਸੀਂ ਵਾਰ-ਵਾਰ ਕਰਦੇ ਰਹਿੰਦੇ ਹਾਂ, ਉਹਦੇ ਵਿੱਚ ਇੱਕ ਸਾਡਾ ਚੰਗਾ ਤਜਰਬਾ ਹਾਸਲ ਹੋ ਜਾਂਦਾ ਹੈ, ਅਸੀਂ ਚੰਗੀ ਪ੍ਰਾਪਤੀ ਕਰ ਲੈਂਦੇ ਹਾਂ। ਇਸੇ ਤਰ੍ਹਾਂ ਜਿਹੜੇ ਮਨੁੱਖ ਬੜੀ ਭੈ ਭਾਵਨੀ ਵਿੱਚ, ਬੜੀ ਪਿਆਰ ਵਿੱਚ ਪਰਮਾਤਮਾ ਨੂੰ ਸਿਮਰਦੇ ਹਨ, ਵਾਹਿਗੁਰੂ ਦੀ ਯਾਦ ਵਿੱਚ ਜੁੜਦੇ ਹਨ, ਤਾਂ ਫਿਰ ਉਹਨਾਂ ਦੇ ਅੰਦਰ ਦੁੱਖ ਜ਼ੋਰ ਨਹੀਂ ਪਾਉਂਦਾ, ਰੋਗ ਜ਼ੋਰ ਨਹੀਂ ਪਾਉਂਦੇ, ਬੁਰਾਈਆਂ ਹਾਵੀ ਨਹੀਂ ਹੁੰਦੀਆਂ, ਅਵਗੁਣ ਦੁਖੀ ਨਹੀਂ ਕਰਦੇ। ਸਿਰਫ ਵਾਹਿਗੁਰੂ ਸ਼ਬਦ ਐਸਾ ਹੈ, ਜਿਉਂ-ਜਿਉਂ ਜਪਦੇ ਜਾਵਾਂਗੇ ਤਿਉਂ-ਤਿਉਂ ਅੰਦਰ ਦਾ ਪ੍ਰੇਮ ਹੈ ਜਿਹੜਾ ਉਹ ਵੱਧਦਾ ਜਾਵੇਗਾ, ਬੁਰਾਈ ਨਾਸ਼ ਹੁੰਦੀ ਜਾਏਗੀ, ਧੀਰਜ ਆਉਂਦੀ ਜਾਵੇਗੀ, ਭਟਕਣਾ ਮੁੱਕਦੀ ਜਾਵੇਗੀ।
ਮਨੁੱਖ ਭਟਕ ਰਿਹਾ ਹੈ, ਦੁਖੀ ਹੋ ਰਿਹਾ ਹੈ, ਕਿਸੇ ਨਾ ਕਿਸੇ ਗੱਲ ਕਰਕੇ, ਕਿਸੇ ਨਾ ਕਿਸੇ ਵਿਚਾਰ ਕਰਕੇ, ਕਿਸੇ ਨਾ ਕਿਸੇ ਕੰਮ ਕਰਕੇ ਮਨੁੱਖ ਦੁਖੀ ਰਹਿੰਦਾ ਹੈ। ਬਹੁਤਾਤ ਵਿੱਚ ਜੀਵ ਆਪਣੇ ਭਵਿੱਖ ਦੇ ਕਰਕੇ ਬਹੁਤ ਜ਼ਿਆਦਾ ਦੁਖੀ ਰਹਿੰਦੇ ਹਨ। ਪਰ ਇਹਨਾਂ ਸਾਰੀਆਂ ਪ੍ਰੋਬਲਮਾਂ ਦਾ ਇੱਕੋ ਇੱਕ ਹੱਲ ਹੈ। ਸਾਹਿਬ ਕਹਿੰਦੇ ਨੇ ਪ੍ਰਮਾਤਮਾ ਦੇ ਨਾਮ ਨਾਲ ਜੁੜ ਜਾ। ਪ੍ਰਗਟ ਬਹਾਰੈ ਜਾਪਦਾ। ਗੁਰੂ ਨਾਨਕ ਬਾਬਾ ਜੀ ਕਹਿੰਦੇ ਸਾਰੇ ਕਿਤੇ ਪ੍ਰਮਾਤਮਾ ਹੈ ਤੇ ਉਹੀ ਮੈਨੂੰ ਨਜ਼ਰ ਆ ਰਿਹਾ ਹੈ। ਸਭ ਨਾਵੈ ਨੌ ਪ੍ਰਤਾਪ ਦਾ, ਸਾਰੇ ਕਿਤੇ ਜੇ ਪ੍ਰਤਾਪ ਹੈ ਉਹ ਨਾਮ ਦਾ ਹੀ ਹੈ। ਤੇ ਸਾਹਿਬ ਜੀ ਕਹਿੰਦੇ ਨੇ ਜਿਸ ਬੰਦੇ ਕੋਲੇ ਨਾਮ ਹੈ, ਜਿਸ ਸਿਮਰਤ ਸੁਖ ਪਾਈਐ ਸਭ ਤਿਖਾ ਬੁਝਾਈ। ਜਿਹਨੂੰ ਸਿਮਰਦਿਆਂ ਸੁੱਖ ਹਾਸਲ ਕਰ ਲਈਦੇ ਨੇ ਤੇ ਤ੍ਰਿਸ਼ਨਾ ਅੰਦਰੋਂ ਖਤਮ ਹੋ ਜਾਂਦੀ ਹੈ। ਤ੍ਰਿਸ਼ਨਾ ਕੀ ਹੁੰਦੀ ਹੈ? ਕੋਈ ਵੀ ਚੀਜ਼ ਨੂੰ ਪ੍ਰਾਪਤ ਕਰਨ ਦੀ, ਪਾਉਣ ਦੀ ਲਾਲਸਾ ਅੰਦਰ ਉਪਜਦੀ ਰਹਿਣਾ, ਤ੍ਰਿਸ਼ਨਾ ਹੀ ਮੁੱਕ ਜਾਂਦੀ ਹੈ। ਫਿਰ ਇਹ ਭਰੋਸਾ ਬੱਝ ਜਾਂਦਾ ਵੀ ਜਿਵੇਂ ਮਾਲਕ ਕਰੂਗਾ ਉਵੇਂ ਠੀਕ ਹੈ। ਤ੍ਰਿਸ਼ਨਾ ਦੇ ਵਿੱਚ ਖੁਆਰ ਹੋਈਂਦਾ, ਤ੍ਰਿਸ਼ਨਾ ਦੇ ਅਧੀਨ ਰਿਹਾਂ ਦੁਖੀ ਹੋਈਦਾ। ਤੇ ਕਿਤੇ ਪਾਤਸ਼ਾਹ ਬਾਣੀ ਵਿੱਚ ਕਹਿੰਦੇ ਨੇ ਜਿਹੜੇ ਬੰਦੇ ਨਾਮ ਤੋਂ ਟੁੱਟੇ ਹੋਏ ਨੇ, ਅਕਾਲ ਪੁਰਖ ਵਾਹਿਗੁਰੂ ਦੀ ਬੰਦਗੀ ਤੋਂ ਟੁੱਟੇ ਹੋਏ ਨੇ, ਤੇ ਸਾਹਿਬ ਜੀ ਕਹਿੰਦੇ ਨੇ ਉਹ ਬੰਦੇ ਸਦਾ ਹੀ ਦੁਖੀ ਰਹਿੰਦੇ ਨੇ। ਤੇ ਜਿਸ ਬੰਦੇ ਦੇ ਕੋਲੇ ਨਾਮ ਹੁੰਦਾ ਉਹ ਬੰਦੇ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੀ ਨਹੀਂ ਹੁੰਦੀ। ਸਾਹਿਬ ਕਹਿੰਦੇ ਅੰਤਰ ਚਿੰਤਾ ਨੈਣ ਸੁਖੀ ਮੂਲ ਨਾ ਉਤਰੈ ਭੁੱਖ। ਅੰਦਰ ਚਿੰਤਾ ਚੱਲਦੀ